ਬਹੁਤ ਹੀ ਸਤਿਕਾਰਯੋਗ ਸਾਥੀਓ, ਜਿਵੇਂ ਇੱਕ ਸ਼ਾਰਟ ਮੈਸੇਜ ਪਾ ਦਿੱਤਾ ਗਿਆ ਸੀਗਾ ਕਿ ਜਿਹੜੀ ਆਪਣੀ ਅੱਜ ਮੀਟਿੰਗ ਸੀਗੀ ਸਿੱਖਿਆ ਮੰਤਰੀ ਸਾਹਿਬ ਨਾਲ, ਮੈਂ ਅਜੇ ਵੀ ਰਸਤੇ ਵਿੱਚ ਹਾਂ, ਬੱਸ ਸਟੈਂਡ ਤੇ ਹਾਂ ਮੋਗੇ ਦੇ। ਰਸਤੇ ਦੇ ਵਿੱਚ ਮੈਨੂੰ ਵੀ ਪਤਾ ਸੀ ਕਿ ਐਡੀ ਜਲਦੀ ਮੇਰੇ ਤੋਂ ਵੀਡੀਓ ਨਹੀਂ ਅਪਡੇਟ ਕਰੀ ਜਾਣੀ ਤੇ ਜਾਣਕਾਰੀ ਜਿਹੜੀ ਆ ਉਹ ਦੇਣੀ ਜ਼ਰੂਰੀ ਹੁੰਦੀ ਆ, ਕਿਉਂਕਿ ਜਦੋਂ ਮੀਟਿੰਗ ਆਈ ਹੁੰਦੀ ਆ ਤਾਂ ਸਭ ਦਾ ਧਿਆਨ ਹੁੰਦਾ ਕਿ ਮੀਟਿੰਗ ਵਿੱਚ ਪਤਾ ਨਹੀਂ ਕੀ ਸਾਨੂੰ ਮਿਲ ਜਾਣਾ ਨਵਾਂ ਜਾਂ ਕੀ ਉਹਦੇ ਵਿੱਚ, ਹਨਾ, ਕੋਈ ਇਨਫੋਰਮੇਸ਼ਨ ਨਵੀਂ। ਸਾਥੀਓ, ਗੱਲ ਇਹ ਆ ਵੀ ਪਹਿਲਾਂ ਮੈਂ ਗੱਲ ਕਰਾਂ ਵੀ ਜਿਹੜੀ ਲੈਟਰ ਦੀ ਗੱਲ ਆ, ਲੈਟਰ ਸਾਡੇ ਕੋਲੇ 2 ਦਿਨ ਪਹਿਲਾਂ ਹੀ ਆ ਚੁੱਕੀ ਸੀਗੀ, ਪਰ ਸਾਡੀ ਪਹਿਲੀ ਗੱਲ ਆ, ਇਹੋ ਜਿਹੀ ਕੋਈ ਨਾ ਤਾਂ ਪਲਾਨ ਕਦੇ ਰੱਖਿਆ, ਨਾ ਦਿਮਾਗ ਵਿੱਚ, ਨਾ ਹੀ ਅਸੀਂ ਰੱਖਦੇ ਹਾਂ ਵੀ ਸ਼ੋਸ਼ੇਬਾਜ਼ੀਆਂ ਕਰੀਏ ਜਾਂ ਸਮਝਦੇ ਹਾਂ ਸਾਡਾ ਮਕਸਦ ਹੈਗਾ ਰਿਜ਼ਲਟ ਨਾਲ। ਸੋ ਅੱਜ ਜਦੋਂ ਮੀਟਿੰਗ ਵਿੱਚ ਗਏ ਹਾਂ ਤੇ ਮੀਟਿੰਗ ਵਿੱਚ ਗੱਲਬਾਤ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਮਾਹੌਲ ਵਿੱਚ ਹੋਈ ਆ ਤੇ ਉਹਦੇ ਵਿੱਚ ਹੁਣ ਬਹੁਤ ਸਾਰੇ ਸਾਥੀਆਂ ਦੇ ਮੈਸੇਜ ਮੈਂ ਗਰੁੱਪਾਂ ਵਿੱਚ ਦੇਖ ਰਿਹਾ, ਕਹਿੰਦੇ ਵੀ ਮੇਨ ਮੰਗ ਤੁਸੀਂ ਛੱਡਤੀ। ਸਾਡਾ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਹੈ, ਮੈਂ ਉਹਦੀ ਫੋਟੋ ਕਾਪੀ ਵੀ ਸ਼ੇਅਰ ਕਰ ਦੂੰ, ਫੋਟੋ ਖਿੱਚੀ ਹੋਈ ਵੀ ਸ਼ੇਅਰ ਕਰ ਦੂੰ। ਸਾਡੀ ਮੇਨ ਮੰਗ ਪੇ ਸਕੇਲ ਦੀ ਆ ਤੇ ਪੇ ਸਕੇਲ ਦੀ ਰਹੂਗੀ। ਸਾਡੀ ਉਹ ਆਦਤ ਨਹੀਂ ਹੈਗੀ ਕਿ ਅੱਜ ਮੰਗ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਸਾਡੀ ਇੱਕੋ ਮੰਗ ਆ, ਜਿਹੜਾ ਪੇ ਸਕੇਲ ਸਾਡਾ ਲਾਗੂ ਕੀਤਾ ਜਾਵੇ। ਪਰ ਸਾਥੀਓ, ਤੁਹਾਨੂੰ ਵੀ ਪਤਾ ਹੈ ਕਿ ਸਰਕਾਰ ਜਿਹੜੀ ਆ ਉਹ ਅਜੇ ਪੈਸਾ ਸਰਕਾਰ ਕੋਲੇ ਹੈ ਨਹੀਂਗਾ। ਜਿਹੜੀਆਂ ਇਹ ਚੀਜ਼ਾਂ, ਇਹਦੇ ਵਾਸਤੇ ਪੈਸਾ ਚਾਹੀਦਾ ਤੇ ਅਸੀਂ ਹਾਲਾਤ ਸਰਕਾਰਾਂ ਦੇ ਦੇਖ ਹੀ ਰਹੇ ਹਾਂ। ਸੋ ਇਸ ਕਰਕੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਅਸੀਂ ਮੇਨ ਮੰਗ ਤੇ ਖੜ੍ਹੇ ਹਾਂ ਤੇ ਅਸੀਂ ਬਾਕੀ ਮੰਗਾਂ ਨੂੰ ਇਗਨੋਰ ਕਰੀਏ, ਕਿਉਂਕਿ ਸਾਡੇ ਸਾਰੇ ਸਾਥੀਆਂ ਨੂੰ ਪ੍ਰੋਬਲਮਸ ਆਉਂਦੀਆਂ। ਤਨਖਾਹ ਦੀ ਤੁਹਾਨੂੰ ਪਤਾ ਕਿ 5% ਜਿਹੜਾ ਇਨਕਰੀਮੈਂਟ ਆ, ਉਹਦੀ ਬਹੁਤ ਵੱਡੀ ਪ੍ਰੋਬਲਮ ਆ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ, ਬਹੁਤ ਸਾਰੇ ਬਲਾਕਾਂ ਵਿੱਚ ਉਹ ਇਨਕਰੀਮੈਂਟ ਨਹੀਂ ਲੱਗ ਰਿਹਾ। ਮੇਰੇ ਮੋਗੇ ਜ਼ਿਲ੍ਹੇ ਵਿੱਚ ਨਹੀਂ ਲੱਗਿਆ ਹੋਇਆ। ਸੋ ਜਿਹੜੀ ਬਾਕੀ ਬਦਲੀਆਂ, ਹੁਣ ਬਹੁਤ ਕਈ ਵਿਚਾਰੇ ਬਹੁਤ ਦੂਰ ਟੀਚਰ ਬੈਠੇ, ਉਹਨਾਂ ਨੂੰ ਬਦਲੀਆਂ ਵਿੱਚ ਮੌਕਾ ਮਿਲਣਾ ਚਾਹੀਦਾ। ਬਹੁਤ ਸਾਰੇ ਮੈਸੇਜ ਆਏ ਆ, ਬਹੁਤ ਸਾਰੀਆਂ ਕਾਲਸ ਆਉਂਦੀਆਂ, ਉਹਨਾਂ ਨੂੰ ਕਹੀਦਾ ਕਿ ਜੇ ਸਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋ ਗਈ, ਅਸੀਂ ਗੱਲ ਆਪਦੀ ਪੂਰੀ ਵਧੀਆ ਤਰੀਕੇ ਨਾਲ ਰੱਖਾਂਗੇ। ਸੋ ਇਹ ਜਿਹੜੀਆਂ ਮੰਗਾਂ ਨੇ, ਜਿਹੜੀਆਂ ਹੱਲ ਹੋ ਸਕਦੀਆਂ, ਇਹ ਵੀ ਵਿੱਚ ਰੱਖਣੀਆਂ ਜ਼ਰੂਰੀ ਹੁੰਦੀਆਂ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਡੀ ਜਿਹੜੀ ਮੇਨ ਮੰਗ ਆ ਉਹ ਅਸੀਂ ਛੱਡਤੀ। ਮੇਨ ਮੰਗ ਸਾਡੀ ਪੇ ਸਕੇਲ ਦੀ ਆ, ਹਮੇਸ਼ਾ ਰਹੂਗੀ ਜਿੰਨਾ ਚਿਰ ਉਹ ਪ੍ਰਾਪਤੀ ਨਹੀਂ ਕੀਤੀ ਜਾਂਦੀ। ਤੇ ਸਰਕਾਰ ਨਾਲ ਅਸੀਂ ਰਾਬਤੇ ਵਿੱਚ ਆ ਤੇ ਸਰਕਾਰ ਜੇ ਤਾਂ ਸਾਨੂੰ ਵਧੀਆ ਤਰੀਕੇ ਨਾਲ ਡੀਲ ਕਰਦੀ ਹੈ, ਵਧੀਆ ਸਾਡਾ ਹੱਲ ਕਰਦੀ ਹੈ, ਗੱਲ ਸੁਣਦੀ ਹੈ, ਤਾਂ ਅਸੀਂ ਵਧੀਆ ਪਿਆਰ ਨਾਲ ਚੱਲਦੇ ਹਾਂ। ਤੇ ਜੇ ਸਰਕਾਰ ਸਾਡੀ ਗੱਲਬਾਤ ਨੂੰ ਇਗਨੋਰ ਕਰੇ ਜਾਂ ਸਾਡੀ ਗੱਲ ਨੂੰ ਸੁਣੇ ਨਾ, ਤਾਂ ਫਿਰ ਅਸੀਂ ਉਹਨਾਂ ਦਾ ਵਿਰੋਧ ਵੀ ਕਰ ਸਕਦੇ ਹਾਂ। ਸਰਕਾਰ ਵੀ ਸਾਡੀ ਬਣਾਈ ਹੋਈ ਹੈ। ਸੋ ਅਸੀਂ ਜਿਹੜੇ ਤਰੀਕੇ ਨਾਲ ਸਰਕਾਰ ਸਾਡੇ ਨਾਲ ਚੱਲਦੀ ਹੈ, ਅਸੀਂ ਉਵੇਂ ਚੱਲਦੇ ਹਾਂ। ਅੱਜ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਨੇ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਤੇ ਇਹ ਗੱਲ ਸਾਡੀ ਕਰਵਾਈ ਅੱਜ ਸਰਦਾਰ ਜਸਵਿੰਦਰ ਸਿੰਘ ਸਿੱਧੂ, ਮੌਜੂਦਾ ਡਾਇਰੈਕਟਰ ਗਮਾਡਾ।
ਉਹਨਾਂ ਨੇ ਲਗਭਗ ਸਾਰੀਆਂ ਮੀਟਿੰਗਾਂ ਉਹਨਾਂ ਨੇ ਅਰੇਂਜ ਕਰਾਈਆਂ ਸੀਗੀਆਂ ਤੇ ਸਾਡੀ ਵੀ ਮੀਟਿੰਗ ਉਹਨਾਂ ਨੇ ਅਰੇਂਜ ਕਰਾਈ ਸੀ। ਤੇ ਨਾਲ ਦੀ ਨਾਲ ਜਿਹੜੀਆਂ ਗੱਲਾਂ ਬਾਤਾਂ ਸ਼ੁਰੂ ਹੋਈਆਂ, ਜਦੋਂ ਮੇਨ ਮੈਂ ਗੱਲ ਰੱਖੀ, ਮੈਂ ਕਿਹਾ ਜੀ ਪਹਿਲਾਂ ਜਿਹੜਾ ਸਾਡਾ ਪੇ ਸਕੇਲ ਆ ਨਾ, ਇਸੇ ਤਨਖਾਹ ਨੂੰ ਪੇ ਸਕੇਲ 'ਚ ਕਨਵਰਟ ਕਰ ਦਿੱਤਾ ਜਾਵੇ ਤੇ ਸਾਡਾ ਜਿਹੜਾ ਬਾਕੀ ਜਿਹੜੇ ਵਿੱਚ ਭੱਤੇ ਐਡ ਕੀਤੇ ਜਾਣ। ਕਹਿੰਦੇ ਠੀਕ ਆ। ਅੱਗੇ ਮੈਨੂੰ ਮੰਤਰੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਫੜਾ ਦਿਓ ਆਪਦਾ ਮੰਗ ਪੱਤਰ। ਸੋ ਮੰਗ ਪੱਤਰ ਅਸੀਂ ਫੜਾਇਆ ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਜਿਹੜੀਆਂ ਸਾਡੀਆਂ ਹੁਣ ਦੀਆਂ ਪ੍ਰੋਬਲਮ ਹੈ ਸਰ, ਉਹਨਾਂ ਦਾ ਨਾਲ ਦੀ ਨਾਲ ਹੱਲ ਕਰੋ। ਤਾਂ ਉਹਨਾਂ ਨੇ ਕਿਹਾ ਦੱਸੋ। ਤਾਂ ਸਭ ਤੋਂ ਪਹਿਲੀ ਮੈਂ ਮੰਗ ਜਿਹੜੀ ਗੱਲਬਾਤ ਕੀਤੀ, ਜਿਹੜੀ 5% ਜਿਹੜਾ ਸਾਡਾ ਇਨਕਰੀਮੈਂਟ ਆ, ਮੈਂ ਕਿਹਾ ਜੀ ਤੁਹਾਡੀ ਪਾਲਿਸੀ ਦੇ ਵਿੱਚ ਲਿਖਿਆ ਹੋਣ ਦੇ ਬਾਵਜੂਦ ਜਿਹੜੇ DO ਦਫ਼ਤਰ ਉਹਨੂੰ ਲਾਗੂ ਨਹੀਂ ਕਰ ਰਹੇ। ਤਾਂ ਉਹਨਾਂ ਨੇ ਇਹ ਗੱਲ ਨਾਲ ਦੀ ਨਾਲ ਜਿਹੜੇ ਉਹਨਾਂ ਦੇ PA ਆ ਕੁਲਵਿੰਦਰ ਸਿੰਘ, ਉਹਨਾਂ ਨੂੰ ਨੋਟ ਕਰਾਈ ਕਿ ਇਹ ਗੱਲ ਨੋਟ ਕਰੋ ਵੀ ਕਿਉਂ ਇਦਾਂ ਹੋ ਰਿਹਾ। ਤੇ ਉਸ ਤੋਂ ਬਾਅਦ ਜਿਹੜੀ ਸਾਡੀ ਗੱਲਬਾਤ ਸੀਗੀ ਬਦਲੀਆਂ ਦੀ, ਸੌਰੀ, IHRMS ਤੇ ਦੂਜੀ ਵਾਰੀ ਜਿਹੜੀ ਦੂਜਾ ਪੁਆਇੰਟ ਰੱਖਿਆ IHRMS ਦਾ ਕਿ ਸਾਡਾ ਉਹ ਪ੍ਰੋਪਰ ਨਹੀਂ ਚੱਲਦਾ। ਤਾਂ ਸਰਦਾਰ ਜਸਵਿੰਦਰ ਸਿੰਘ ਸਿੱਧੂ ਨੇ ਵੀ ਇਹ ਗੱਲ ਦੇ ਨਾਲ ਨਾਲ ਹਾਮੀ ਭਰੀ ਕਿ ਸਾਡੇ ਚੱਲਦੇ ਆ, ਇਹਨਾਂ ਦੇ ਕਿਉਂ ਨਹੀਂ ਚੱਲਦੇ, ਵੀ ਅਸੀਂ ਇਹਨਾਂ ਨੂੰ ਰੈਗੂਲਰ ਕੀਤਾ ਤੇ ਤੁਸੀਂ ਇਹਨਾਂ ਦੇ ਇਹ ਕੰਮ ਤਾਂ ਪੂਰੇ ਕਰਾਓ ਜੀ। ਸੋ ਮੰਤਰੀ ਸਾਹਿਬ ਨੇ ਫਿਰ ਉਹਦਾ ਨੋਟਿਸ ਲਿਆ ਤੇ ਨਾਲ ਦੀ ਨਾਲ ਤੀਜੀ ਜਿਹੜੀ ਮੰਗ ਸੀ ਉਹ ਸੀਗੀ ਸਾਡੀ ਬਦਲੀਆਂ ਦੀ, ਕਿ ਬਦਲੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਜਾਵੇ, ਸਾਡੇ ਸਾਥੀਆਂ ਨੂੰ ਬਹੁਤ ਪ੍ਰੋਬਲਮਸ ਆ, ਉਹਨਾਂ ਨੂੰ ਵੀ ਬਦਲੀਆਂ ਕਰਨ ਦੀ ਲੋੜ ਆ, ਚਾਹੇ ਤੁਸੀਂ ਸਾਨੂੰ 28/7 ਤੋਂ ਗਿਣ ਰਹੇ ਹੋ, ਪਰ ਬਹੁਤ ਬਹੁਤ ਸਾਲਾਂ ਤੋਂ ਅਸੀਂ ਸਕੂਲਾਂ ਵਿੱਚ ਆ। ਸੋ ਇਹਨਾਂ ਸਾਰੀਆਂ ਗੱਲਾਂ ਤੇ ਮੰਤਰੀ ਸਾਹਿਬ ਨੇ ਆਪਣੇ PA ਨੂੰ ਸੱਦ ਕੇ ਤੇ ਨਾਲ ਦੀ ਨਾਲ ਸਾਨੂੰ ਵੀ ਇਹ ਗੱਲ ਕਹੀ ਕਿ ਇੱਕ ਜਣਾ ਇਹਨਾਂ ਨੂੰ ਡਿਟੇਲ ਵਿੱਚ ਚੰਗੀ ਤਰ੍ਹਾਂ ਗੱਲ ਸਮਝਾਓ। ਸੋ ਉੱਥੋਂ ਉੱਠ ਕੇ ਮੈਂ ਤੇ ਕੁਲਵਿੰਦਰ ਸਿੰਘ ਜਿਹੜੇ ਮੰਤਰੀ ਸਾਹਿਬ ਦੇ PA, ਅਸੀਂ ਹੋਰ ਕਮਰੇ ਵਿੱਚ ਬੈਠ ਗਏ। ਫਿਰ ਉਹਨਾਂ ਨੇ ਬਹੁਤ ਡਿਟੇਲ ਵਿੱਚ ਵਧੀਆ ਤਰੀਕੇ ਨਾਲ ਮੇਰੇ ਤੋਂ ਸਮਝਿਆ ਕਿ ਮਤਲਬ ਪ੍ਰੋਬਲਮ ਹੈ ਕੀ ਕੀ ਹੈ, ਇਹ ਮਤਲਬ ਕਿਉਂ ਨਹੀਂ ਲਾਗੂ ਕੀਤਾ ਗਿਆ। ਫਿਰ ਮੈਂ ਇਹ ਵੀ ਗੱਲ ਦੱਸੀ ਕਿ ਕਈ ਜ਼ਿਲ੍ਹਿਆਂ ਨੇ, ਕਈ ਬਲਾਕਾਂ ਨੇ ਉਹ 5% ਹੈ ਜਿਹੜਾ 28/7 ਤੋਂ ਕਰਤਾ, ਜਿਹੜੇ 3-4 ਦਿਨ ਦਾ। ਤਾਂ ਉਹਨਾਂ ਨੇ ਵੀ ਕਿਹਾ ਵੀ ਇਹ ਤਾਂ ਬਿਲਕੁਲ ਗਲਤ ਆ, ਹਰ ਮਤਲਬ 1 ਤਰੀਕ ਤੋਂ ਹੁੰਦਾ ਇਨਕਰੀਮੈਂਟ ਜਿਹੜਾ ਲਾਗੂ ਆ, ਪੂਰੇ ਮਹੀਨੇ ਦਾ ਮਿਲਦਾ। ਸੋ ਇਹ ਗੱਲ ਉਹਨਾਂ ਨੇ ਨਾਲ ਦੀ ਨਾਲ ਆਪਣੀ ਜਿਹੜੀ ਡਾਇਰੀ ਉਹਦੇ ਵਿੱਚ ਨੋਟ ਕੀਤੀ। ਫਿਰ IHRM ਵਾਲੀ ਪ੍ਰੋਬਲਮ ਤੇ ਜਿਹੜੀ ਬਦਲੀਆਂ ਦੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਦੱਸਿਆ ਕਿ 28/7 ਤੋਂ ਸਾਡੀ ਸ਼ੋਅ ਹੁੰਦੀ ਆ, ਅਸੀਂ ਉਹ ਪੂਰੀਆਂ ਨਹੀਂ ਕਰਦੇ ਐਲੀਜੀਬਿਲਟੀ ਜਿਵੇਂ ਉਹਨਾਂ ਨੇ ਕਹੀਆਂ। ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਅਸੀਂ ਕਰ ਨਹੀਂ ਸਕਦੇ ਐਲੀਜੀਬਿਲਟੀ। ਮੈਂ ਕਿਹਾ ਜੀ ਕਰ ਤਾਂ ਨਹੀਂ ਸਕਦੇ, ਸਾਨੂੰ ਮੌਕਾ ਤਾਂ ਦੇ ਸਕਦੇ। ਕਹਿੰਦੇ ਹਾਂ, ਉਹ ਤਾਂ ਮੰਤਰੀ ਸਾਹਿਬ ਕਹਿ ਰਹੇ ਸੀ। ਸੋ ਸਾਥੀਓ, ਬਹੁਤ ਵਧੀਆ ਡਿਟੇਲ ਵਿੱਚ ਉਹਨਾਂ ਨੇ ਗੱਲਾਂ ਬਾਤਾਂ ਨਾਲ ਦੀ ਨਾਲ ਨੋਟ ਕੀਤੀਆਂ ਤੇ ਮੈਨੂੰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹਦਾ ਰਿਵਰਟ ਜਲਦੀ ਦੇਊਂਗਾ। ਮੇਰਾ ਮੋਬਾਈਲ ਨੰਬਰ ਉਹਨਾਂ ਕੋਲ ਪਹਿਲਾਂ ਵੀ ਐਡ ਸੀ, ਦੁਬਾਰਾ ਫਿਰ ਉਹਨਾਂ ਨੇ ਉਹਦੇ ਉੱਤੇ ਵੀ ਲਿਖਿਆ ਕਾਪੀ ਦੇ। ਫਿਰ ਉਹਨਾਂ ਨੇ ਮਤਲਬ ਨਾਲ ਦੀ ਨਾਲ ਥੋੜ੍ਹੇ ਸਮੇਂ ਬਾਅਦ ਅਸੀਂ ਉੱਥੋਂ ਚੱਲ ਪਏ ਸੀਗੇ ਗੱਲਬਾਤ ਆਪਣੀ ਕਰਕੇ, ਤੇ ਥੋੜ੍ਹੇ ਸਮੇਂ ਬਾਅਦ ਇਹ ਜਿਹੜੀ ਲੈਟਰ ਜਾਰੀ ਹੋਈ ਆ, ਇਹ ਲੈਟਰ ਮੰਤਰੀ ਸਾਹਿਬ ਨੇ ਅੱਗੇ ਮਤਲਬ ਫਾਰਵਰਡ ਕੀਤੀ ਆ DPI ਦਫ਼ਤਰ ਨੂੰ, ਤੇ ਉਮੀਦ ਆ ਕਿ ਇਹ ਮੰਗਾਂ ਜਿਹੜੀਆਂ ਜਲਦ ਲਾਗੂ ਕੀਤੀਆਂ ਜਾਣਗੀਆਂ। ਸੋ ਸਾਥੀਓ, ਪਹਿਲੀ ਤਾਂ ਗੱਲ ਆ, ਇਦਾਂ ਨੈਗੇਟਿਵ ਨਾ ਹੋਇਆ ਕਰੋ ਕਿ ਜਿਹੜੀ ਮੰਗ ਆ ਪੇ ਸਕੇਲ ਦੀ ਉਹ ਸਾਡੀ ਕਿੱਥੇ ਗਈ। ਸਾਡੀ ਮੰਗ ਕਿਤੇ ਨਹੀਂ ਗਈ, ਹਮੇਸ਼ਾ ਇਦਾਂ ਹੀ ਰਹੂਗੀ ਜਿੰਨਾ ਚਿਰ ਪੇ ਸਕੇਲ ਸਾਨੂੰ ਮਿਲਦਾ ਨਹੀਂ। ਸਾਡੀ ਲੜਾਈ ਪੇ ਸਕੇਲ ਦੀ ਆ ਤੇ ਅਸੀਂ ਮੰਗ ਇਹ ਉਠਾਉਂਦੇ ਰਵਾਂਗੇ।
ਤੇ ਦੂਜੀ ਗੱਲ ਆ ਜਿਹੜੀ ਬਦਲੀਆਂ ਦੀ, ਬਹੁਤ ਉਮੀਦ ਆ ਕਿ ਸਾਡੇ ਸਾਰੇ ਸਾਥੀਆਂ ਨੂੰ ਬਦਲੀਆਂ ਦੇ ਵਿੱਚ ਚਾਂਸ ਦਿੱਤਾ ਜਾਊਗਾ ਤੇ ਜਿਹੜਾ 5% ਵਾਧਾ ਉਹਦੀ ਲੈਟਰ ਬਹੁਤ ਜਲਦ ਜਾਰੀ ਹੋਊਗੀ। ਜੇ ਲੈਟਰ ਨਾ ਹੋਈ ਤਾਂ ਹਦਾਇਤਾਂ ਉਹਨਾਂ ਨੂੰ ਕਰ ਦਿੱਤੀਆਂ ਜਾਣਗੀਆਂ ਜਾਰੀ DO ਦਫ਼ਤਰਾਂ ਨੂੰ ਤੇ 1 ਜੁਲਾਈ ਤੋਂ ਹੀ ਸਾਰਿਆਂ ਨੂੰ ਜਿਹੜਾ ਇਹ ਪੇ ਸਕੇਲ ਮਿਲੂਗਾ। ਸੋ ਬੇਨਤੀ ਹੈ ਕਿ ਜ਼ਿਆਦਾ ਕਾਹਲੇ ਨਾ ਪਿਆ ਕਰੋ, ਹੌਸਲਾ ਰੱਖਿਆ ਕਰੋ। ਜੇ ਮੀਟਿੰਗ ਹੋਈ ਆ, ਉਹਦੇ ਵਿੱਚ ਜੋ ਗੱਲਬਾਤ ਹੋਈ ਆ, ਉਹ ਬਿਲਕੁਲ ਸਪਸ਼ਟ ਤੇ ਸਾਫ਼ ਤੁਹਾਡੇ ਸਾਹਮਣੇ ਅਸੀਂ ਰੱਖਦੇ ਹਾਂ ਹਮੇਸ਼ਾ ਤੇ ਰੱਖਦੇ ਰਵਾਂਗੇ। ਸੋ ਸਾਥੀਓ, ਇਸ ਤੋਂ ਅੱਗੇ ਜੋ ਵੀ ਲੈਟਰ ਜਾਰੀ ਹੋਊ, ਜੋ ਵੀ ਗੱਲਬਾਤ ਹੋਊ, ਇਨਫੋਰਮੇਸ਼ਨ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਫਿਰ ਇੱਕ ਵਾਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਸਵਿੰਦਰ ਸਿੰਘ ਸਿੱਧੂ ਜੀ, ਮੌਜੂਦਾ ਡਾਇਰੈਕਟਰ ਗਮਾਡਾ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਮਾਹੌਲ ਵਿੱਚ ਸਾਡੀ ਵੀ ਮੀਟਿੰਗ ਕਰਾਈ ਤੇ ਹੋਰ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਕਰਾਈਆਂ ਤੇ ਸਾਡੀ ਜਿਹੜੀਆਂ ਮੇਨ ਪ੍ਰੋਬਲਮ ਸੀਗੀਆਂ ਬਹੁਤ ਸਾਰੇ ਸਾਥੀਆਂ ਦੀਆਂ, ਉਹ ਮੌਕੇ ਤੇ ਹੱਲ ਕੀਤੀਆਂ ਗਈਆਂ। ਸੋ ਸਾਥੀਓ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਤੇ ਉਹਨਾਂ ਦਾ ਵੀ ਧੰਨਵਾਦ ਤੇ ਮੰਤਰੀ ਸਾਹਿਬ ਦਾ, ਸਰਕਾਰ ਦਾ ਵੀ ਧੰਨਵਾਦ। ਤੇ ਬੇਨਤੀ ਕਰਾਂਗੇ ਕਿ ਅੱਗੇ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਮੇਨ, ਉਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ ਤੇ ਸਾਨੂੰ ਪੱਕੇ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਜੋ ਬਰਾਬਰ ਸਾਨੂੰ, ਮਤਲਬ ਉਹਨਾਂ ਨੂੰ ਜੋ ਕੁਝ ਮਿਲਦਾ, ਸਾਨੂੰ ਵੀ ਉਹਨਾਂ ਦੇ ਬਰਾਬਰ ਦਿੱਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।